ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi। ਦੋਸਤੋ, ਬਾਈ ਜਨਵਰੀ ਦੋ ਹਜ਼ਾਰ ਚੌਵੀ ਅਯੋਧਿਆ ਦੇ ਵਿੱਚ ਰਾਮ ਜਨਮ ਭੂਮੀ ਦੇ ਉੱਤੇ ਸ਼੍ਰੀ ਰਾਮ ਲੱਲਾ ਦਾ ਸ਼ਿਲਾਨਿਆਸ ਹੋ ਰਿਹਾ ਔਰ ਪ੍ਰਾਣ ਪ੍ਰਤਿਸ਼ਠਾ ਦਾ ਕੰਮ ਬੜੀ ਹੁਮ ਹੁਮਾ ਕੇ ਕੀਤਾ ਜਾ ਰਿਹਾ ਔਰ ਹੱਡ ਚੀਰਵੀਂ ਠੰਡ ਔਰ ਲੁਧਿਆਣਾ ਦੇ ਕੋਰਟ ਕੰਪਲੈਕਸ ਦੇ ਬਾਹਰ ਆਸ਼ਾ ਵਰਕਰ, ਤੁਸੀਂ ਦੇਖ ਸਕਦੇ ਹੋ ਮੂੰਹ ਬੋਲਦੀ ਦੀ ਤਸਵੀਰ। ਦੋਸਤੋ, ਕੀ ਕਾਰਨ ਹੈ ਕਿ ਜਿੱਥੇ ਲੁਧਿਆਣਾ ਦੇ ਵਿੱਚ ਉਤਸ਼ਾਹ ਦਾ ਮਾਹੌਲ ਹੈ, ਲੋਕਾਂ ਨੇ ਝੰਡੇ ਲਾਏ ਹੋਏ ਆ, ਲੜੀਆਂ ਲਾਈਆਂ ਹੋਈਆਂ ਔਰ ਦੀਪਮਾਲਾ ਕਰਨ ਜਾ ਰਹੀ ਆ ਦੁਨੀਆ, ਔਰ ਇਹ ਭੈਣਾਂ ਲੁਧਿਆਣਾ ਦੇ ਕੋਰਟ ਕੰਪਲੈਕਸ ਦੇ ਵਿੱਚ ਹੱਡ ਚੀਰਵੀਂ ਠੰਡ ਦੇ ਵਿੱਚ ਧਰਨਾ ਲਾ ਕੇ ਬੈਠੀਆਂ। ਆਓ ਮੈਂ ਤੁਹਾਡੇ ਨਾਲ ਸਿੱਧੇ ਤੌਰ ਤੇ ਇਹਨਾਂ ਦੀ ਗੱਲਬਾਤ ਕਰਾਂਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਾਰਨ ਹੈ ਕਿ ਤੁਸੀਂ ਅੱਜ ਇੰਨੀ ਧਰਨਾ ਲਾਇਆ ਹੋਇਆ ਔਰ ਇੰਨੀ ਠੰਡ ਆ?
ਕਾਰਨ ਇਹ ਹੈ ਜੀ, ਸਾਨੂੰ ਦੋ ਹਜ਼ਾਰ ਅੱਠ ਤੋਂ ਇਨਸੈਂਟਿਵ ਤੇ ਅਸੀਂ ਕੰਮ ਕਰ ਰਹੇ ਹਾਂ ਸਿਹਤ ਵਿਭਾਗ ਦੇ ਵਿੱਚ ਬਤੌਰ ਆਸ਼ਾ ਵਰਕਰ। ਸਾਨੂੰ ਬਹੁਤ ਲਾਰੇ ਲਾਏ ਗਏ ਸਰਕਾਰਾਂ ਵੱਲੋਂ ਕਿ ਤੁਹਾਨੂੰ ਪੱਕੇ ਕਰਾਂਗੇ, ਪੱਕੇ ਕਰਾਂਗੇ, ਪਰ ਅੱਜ ਤੱਕ ਸਾਨੂੰ ਕਿਸੇ ਵੀ ਸਰਕਾਰ ਨੇ ਪੱਕੇ ਨਹੀਂ ਕੀਤਾ। ਮਾਨ ਸਰਕਾਰ ਨੇ ਆਉਣ ਤੋਂ ਪਹਿਲਾਂ ਦੋ ਸਾਲ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਸਾਡੀ ਸਰਕਾਰ ਆਊਗੀ ਤਾਂ ਅਸੀਂ ਤੁਹਾਡੀ ਗੱਲ ਪਹਿਲ ਦੇ ਆਧਾਰ ਤੇ ਸੁਣ ਕੇ ਤੁਹਾਨੂੰ ਪੱਕੇ ਕਰਾਂਗੇ, ਸੈਲਰੀ ਲਗਾਵਾਂਗੇ। ਪਰ ਦੋ ਸਾਲ ਬੀਤ ਗਏ ਨੇ, ਬੜੀ ਨਮੋਸ਼ੀ ਦੀ ਗੱਲ ਹੈ ਕਿ ਉਹਨਾਂ ਨੇ ਅੱਜ ਤੱਕ ਸਾਡੇ ਨਾਲ ਮੀਟਿੰਗ ਤੱਕ ਨਹੀਂ ਕੀਤੀ ਹੈਗੀ, ਸੈਲਰੀ ਤਾਂ ਕੀ ਲਗਾਉਣੀ ਸੀ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਵੀ ਸਾਨੂੰ ਜਵਾਬ ਮਿਲਦਾ, ਸੈਂਟਰ ਸਰਕਾਰ ਦੇ ਤੁਸੀਂ ਮੁਲਾਜ਼ਮ ਹੋ, ਸਾਨੂੰ ਇਹ ਜਵਾਬ ਮਿਲਦਾ। ਅਸੀਂ ਅੱਜ ਦੱਸਣਾ ਚਾਹੁੰਦੇ ਹਾਂ ਵੀ ਜਿੱਥੇ ਮੋਦੀ ਸਾਹਿਬ ਰਾਮ ਮੰਦਿਰ ਜੀ ਦਾ ਉਦਘਾਟਨ ਕਰ ਰਹੇ ਨੇ, ਪਰ ਰਾਮ ਦੀ ਜਿਹੜੀ ਰਾਮ ਦੇ ਭਗਤ ਨੇ ਜਿਹੜੇ, ਉਹ ਅੱਜ ਸੜਕਾਂ ਤੇ ਰੁਲ ਰਹੇ ਨੇ। ਅਸੀਂ ਉਹਨਾਂ ਦੇ ਜਿਹੜਾ ਮੰਦਿਰ ਹੈ ਉਹਦਾ ਸਵਾਗਤ ਕਰਦੇ ਹਾਂ, ਉਹ ਜਿਹੜਾ ਬਣਾ ਰਹੇ ਆ ਜਾਂ ਜੋ ਵੀ ਕਰ ਰਹੇ ਨੇ ਉੱਥੇ, ਪਰ ਰਾਮ ਜੀ ਤਾਂ ਕਹਿੰਦੇ ਸੀਗੇ ਵੀ ਸਾਰਿਆਂ ਔਰਤਾਂ ਦੀ ਜਿਹੜੀ ਰੋਜੀ ਰੋਟੀ ਵੀ ਹੋਣੀ ਚਾਹੀਦੀ, ਇੱਜ਼ਤ ਦਾ ਵੀ ਸਨਮਾਨ ਵੀ ਹੋਣਾ ਚਾਹੀਦਾ, ਪਰ ਅਸੀਂ ਅੱਜ ਸੜਕਾਂ ਤੇ ਰੁਲ ਰਹੇ ਹਾਂ। ਅੱਜ ਸਾਡਾ ਸਨਮਾਨ ਕਿੱਥੇ ਆ? ਅੱਜ ਕਿੱਥੇ ਆ ਮੋਦੀ ਸਾਹਿਬ ਜੀ? ਤੁਸੀਂ ਜਿਹੜੇ ਸ਼ੋਭਾ ਕੱਟ ਰਹੇ ਹੋ, ਵਾਹ ਵਾਹ ਕਰਾ ਰਹੇ ਹੋ, ਪਰ ਗਰਾਊਂਡ ਲੈਵਲ ਤੇ ਦੇਖੋ, ਤੁਹਾਡੇ ਦੇਸ਼ ਦੀਆਂ ਔਰਤਾਂ ਅੱਜ ਸੜਕਾਂ ਤੇ ਬੈਠੀਆਂ ਨੇ ਕਿਉਂਕਿ ਉਹਨਾਂ ਦੇ ਬੱਚਿਆਂ ਦੇ ਪੇਟ ਭੁੱਖੇ ਆ, ਉਹਨਾਂ ਦੇ ਬੱਚਿਆਂ ਦਾ ਸਕੂਲ ਦੀ ਪੜ੍ਹਾਈ ਨਹੀਂ ਹੋ ਰਹੀ, ਉਹਨਾਂ ਦੇ ਬੱਚਿਆਂ ਦੇ ਇਲਾਜ ਨਹੀਂ ਹੋ ਰਹੇ, ਉਹਨਾਂ ਦੇ ਬਜ਼ੁਰਗਾਂ ਨੂੰ ਦਵਾਈ ਨਹੀਂ ਮਿਲ ਰਹੀ। ਕਿਉਂ ਨਹੀਂ ਮਿਲ ਰਹੀ? ਕਿਉਂਕਿ ਉਹਨਾਂ ਨੂੰ ਤੁਸੀਂ ਇਨਸੈਂਟਿਵ ਤੇ ਕੰਮ ਕਰਾ ਰਹੇ ਹੋ, ਉਹਨਾਂ ਨੂੰ ਕੋਈ ਆਮਦਨ ਦਾ ਜ਼ਰੀਆ ਨਹੀਂ ਹੈਗਾ, ਕੋਈ ਪੱਕੀ ਤਨਖਾਹ ਨਹੀਂ ਹੈਗੀ। ਮੋਦੀ ਸਾਹਿਬ ਜੀ, ਅਸੀਂ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਜਦੋਂ ਮੰਦਿਰ ਦਾ ਉਦਘਾਟਨ ਕਰ ਰਹੇ ਹੋ, ਰਾਮ ਜੀ ਤਾਂ ਹੀ ਖੁਸ਼ ਹੋਣਗੇ ਜੇ ਤੁਹਾਡੀ ਜਨਤਾ ਉਹਨਾਂ ਦੀ ਖੁਸ਼ ਹੋਊਗੀ। ਅਸੀਂ ਚਾਹੁੰਦੇ ਹਾਂ ਵੀ ਸਾਡੀਆਂ ਭੈਣਾਂ ਨੂੰ ਗੱਲਬਾਤ ਕਰਕੇ ਇਹਨਾਂ ਨੂੰ ਫਿਕਸ ਤਨਖਾਹ ਲਾਈ ਜਾਵੇ ਤਾਂ ਕਿ ਇਹ ਆਪਣੇ ਬੱਚੇ ਜਿਹੜੇ ਆਰਾਮ ਨਾਲ ਪਾਲ ਸਕਣ।
ਦੇਖੋ ਜੀ, ਸਾਡੀ ਚੌਵੀ ਘੰਟੇ ਡਿਊਟੀ ਆ। ਰਾਤ ਵੀ ਗਿਆਰਾਂ ਵਜੇ ਮੈਂ ਡਿਲੀਵਰੀ ਕਰਾ ਕੇ ਘਰ ਆਈ ਆ। ਸਾਡਾ ਕੋਈ ਸੌਣ ਦਾ ਟਾਈਮ ਨਹੀਂ ਹੈਗਾ, ਸਾਡਾ ਕੋਈ ਰੋਟੀ ਖਾਣ ਦਾ ਟਾਈਮ ਨਹੀਂ ਹੈਗਾ। ਸਿਹਤ ਵਿਭਾਗ ਦੀਆਂ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਆਸ਼ਾ ਵਰਕਰ ਨੂੰ ਦਿੱਤੀਆਂ ਹੋਈਆਂ, ਪਰ ਤਨਖਾਹ ਦੇ ਨਾਮ ਤੇ ਸਾਡੇ ਨਾਲ ਮਜ਼ਾਕ ਕੀਤਾ ਗਿਆ। ਸਾਨੂੰ ਸਿਰਫ ਪੱਚੀ ਸੌ ਰੁਪਈਆ ਮਹੀਨੇ ਦਾ ਮਿਲ ਰਿਹਾ, ਜੋ ਕਿ ਬਹੁਤ ਨਿਗੁਣਾ ਹੈ। ਅੱਜ ਦੀ ਮਹਿੰਗਾਈ ਦੇ ਵਿੱਚ ਸਾਡੇ ਜਿਹੜੇ ਬੱਚੇ ਪਾਲਣੇ ਬਹੁਤ ਮੁਸ਼ਕਲ ਹੋਏ ਹੋਏ ਨੇ। ਇਸ ਕਰਕੇ ਅੱਜ ਅਸੀਂ ਪਵਿੱਤਰ ਦਿਹਾੜੇ ਤੇ ਸਰਕਾਰ ਨੂੰ ਯਾਦ ਕਰਾਉਣ ਲਈ ਸੜਕਾਂ ਤੇ ਆਏ ਹਾਂ। ਸੋ ਇਹ ਸਾਡੀ ਮੰਗ ਜਿਹੜੀ ਸਰਕਾਰ ਤੱਕ ਪਹੁੰਚਾਈ ਜਾਵੇ ਜੀ। ਧੰਨਵਾਦ।
ਅਗਰ ਤੁਹਾਡੀ ਇਹ ਮੰਗ ਪੂਰੀ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਅਗਲਾ ਸਟੈਪ ਸਾਡਾ ਇਹੀ ਹੈ ਵੀ ਅਸੀਂ ਫਿਰ ਕੰਮਾਂ ਦੇ ਬਾਈਕਾਟ ਕਰਕੇ ਅਸੀਂ ਸੜਕਾਂ ਤੇ ਹੀ ਉਤਰਾਂਗੇ, ਕਿਉਂਕਿ ਦੋ ਹਜ਼ਾਰ ਚੌਵੀ ਵਿੱਚ ਸਰਕਾਰ ਬਦਲਣ ਜਾ ਰਹੀ ਆ। ਅਸੀਂ ਲੋਕਾਂ ਨੂੰ ਜਾਗਰਤ ਕਰਾਂਗੇ ਕਿ ਇਹ ਸਰਕਾਰ ਜਿਹੜੀ ਹੈ ਦਸ ਸਾਲ ਰਾਜ ਕਰ ਗਈ ਹੈ, ਇਹਨਾਂ ਨੇ ਸਾਡੇ ਲਈ ਕੁਛ ਨਹੀਂ ਸੋਚਿਆ। ਲੋਕੋ, ਤੁਸੀਂ ਭੁਲੇਖੇ 'ਚ ਰਹਿ ਕੇ ਇਹਨਾਂ ਨੂੰ ਵੋਟਾਂ ਨਾ ਪਾਇਓ। ਅਸੀਂ ਆਪਣੇ ਸੰਘਰਸ਼ ਤਿੱਖੇ ਕਰਾਂਗੇ ਔਰ ਸਰਕਾਰ ਦੇ ਵਿਰੁੱਧ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ।
ਦੋਸਤੋ, ਕਲੀਅਰ ਲਫ਼ਜ਼ਾਂ ਦੇ ਵਿੱਚ ਮੋਦੀ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਅਸੀਂ ਲੋਕਾਂ ਦੇ ਵਿੱਚ ਉਤਰਾਂਗੇ ਔਰ ਸਰਕਾਰ ਦੇ ਪ੍ਰਤੀ ਲੋਕਾਂ ਨੂੰ ਦੱਸਾਂਗੇ ਕਿ ਸਰਕਾਰ ਨੇ ਲੋਕਾਂ ਦੇ ਕੀ ਕੰਮ ਕੀਤੇ ਆ। ਕੋਈ ਇਹਦੇ ਵਿੱਚ ਦੋ ਰਾਏ ਨਹੀਂ, ਜੋ ਕੁਝ ਹੈ ਮੈਡਮ ਨੇ ਕਲੀਅਰ ਕਿਹਾ, ਪੰਜਾਬੀ ਚ ਕਿਹਾ ਔਰ ਮੇਰਾ ਖਿਆਲ ਆ ਵੀ ਹਰੇਕ ਨੂੰ ਸਮਝ ਆਉਂਦੀ ਆ। ਦੇਖਣਾ ਇਹ ਆ ਕਿ ਇਸ ਵੀਡੀਓ ਦੇ ਚੱਲਣ ਤੋਂ ਬਾਅਦ ਸਰਕਾਰ ਹਿੱਲਦੀ ਹੈ ਜਾਂ ਨਹੀਂ, ਇਹਨਾਂ ਨੂੰ ਟਾਈਮ ਦਿੰਦੀ ਹੈ ਜਾਂ ਨਹੀਂ, ਇਹਨਾਂ ਦੀਆਂ ਮੰਗਾਂ ਪੂਰੀਆਂ ਕਰਦੀ ਹੈ ਜਾਂ ਨਹੀਂ। ਆਓ ਇਸ ਟੌਪਿਕ ਤੇ ਆਪਾਂ ਹੁਣ ਦੂਸਰੇ ਭੈਣ ਪ੍ਰਧਾਨ ਨਾਲ ਗੱਲ ਕਰਦੇ ਹਾਂ। ਹਾਂਜੀ ਰਾਜਵਿੰਦਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ, ਇਹ ਸਰਕਾਰ ਜਿਹੜੀ ਆ ਇਹ ਨਿਕੰਮੀ ਆ, ਇਹ ਬਦਲਣੀ ਹੀ ਪੈਣੀ ਆ, ਕਿਉਂਕਿ ਸਾਡੀਆਂ ਦੋ ਹਜ਼ਾਰ ਅੱਠ ਤੋਂ ਆਸ਼ਾ ਵਰਕਰ ਭੈਣਾਂ ਇੱਕ ਨਗੂਨੇ ਜਿਹੇ ਇਨਸੈਂਟਿਵ ਤੇ ਕੰਮ ਕਰ ਰਹੀਆਂ, ਨਗੂਨੇ ਜਿਹੇ ਭੱਤੇ ਤੇ ਕੰਮ ਕਰਦੀਆਂ। ਮੈਂ ਪੁੱਛਣਾ ਚਾਹੁੰਦੀ ਆ, ਪੱਚੀ ਸੌ ਦੇ ਵਿੱਚ ਕੀ ਆਉਂਦਾ? ਪੱਚੀ ਸੌ ਵੀ ਇਹ ਚੰਨੀ ਸਰਕਾਰ ਹੀ ਲਾ ਗਈ ਆ, ਚੰਨੀ ਸਰਕਾਰ ਹੀ ਪੱਚੀ ਸੌ ਰੁਪਈਆ ਲਾ ਗਈ ਆ, ਨਹੀਂ ਤਾਂ ਇਨਸੈਂਟਿਵ ਦੇ ਉੱਤੇ ਹੀ ਆਸ਼ਾ ਵਰਕਰ ਕੰਮ ਕਰਦੀਆਂ ਆ। ਜਿਹੜੇ ਸੜਕ ਦੇ ਉੱਤੇ ਭੀਖ ਮੰਗਦੇ ਆ ਉਹ ਵੀ ਪੰਦਰਾਂ ਪੰਦਰਾਂ ਸੌ ਰੁਪਈਆ, ਹਜ਼ਾਰ ਹਜ਼ਾਰ ਰੁਪਈਆ ਡੇਲੀ ਘਰ ਲੈ ਕੇ ਜਾਂਦੇ ਆ। ਅਸੀਂ ਤਾਂ ਉਹਨਾਂ ਤੋਂ ਵੀ ਗਏ ਗੁਜ਼ਰੇ ਆ। ਅਸੀਂ ਲੋਕਾਂ ਦੀ ਸੇਵਾ ਕਰਦੇ ਆ, ਚੌਵੀ ਘੰਟੇ ਅਸੀਂ ਡਿਊਟੀ ਕਰਦੇ ਆ। ਰਾਤ ਨੂੰ ਸਾਨੂੰ ਫੋਨ ਆ ਜਾਵੇ ਹਸਪੀਟਲ, ਸਾਨੂੰ ਰਾਤ ਨੂੰ ਜਾਣਾ ਪੈਂਦਾ ਆ। ਰਾਤ ਨੂੰ ਇੱਕ ਲੇਡੀਜ਼ ਦੇ ਨਾਲ ਵਾਧਾ ਘਾਟਾ ਹੋ ਜਾਵੇ, ਇਹਦੀ ਕੌਣ ਜ਼ਿੰਮੇਵਾਰ ਆ? ਸਰਕਾਰ ਜ਼ਿੰਮੇਵਾਰ ਆ? ਕਿਸੇ ਕੋਈ ਸਾਡਾ ਸਾਥ ਨਹੀਂ ਦਿੰਦਾ, ਫਿਰ ਅੱਜ ਤੱਕ ਨਾ ਕਿਸੇ ਨੇ ਦਿੱਤਾ ਆ। ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੀ ਆ, ਕਮ ਸੇ ਕਮ ਤਨਖਾਹ ਤਾਂ ਲਗਾ ਦਿਓ। ਜੇ ਸੜਕ ਦੇ ਉੱਤੇ ਤੁਰੇ ਜਾਂਦੇ ਅਸੀਂ ਮਰ ਵੀ ਜਾਵਾਂਗੇ, ਸਾਡੇ ਬੱਚੇ ਦਾ ਅੱਗੇ ਪਾਲਣ ਪੋਸ਼ਣ ਉਹਨਾਂ ਦਾ ਤਾਂ ਹੋ ਜਾਊਗਾ। ਜੇ ਸਰਕਾਰ ਨੇ ਹਜੇ ਵੀ ਅਣਸੁਣੀ ਕੀਤੀ ਤਾਂ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇਹਦਾ ਰਿਜ਼ਲਟ ਉਹ ਸਰਕਾਰ ਨੂੰ ਭੁਗਤਣਾ ਪਏਗਾ।
ਦੋਸਤੋ, ਥੋੜੇ ਲਫ਼ਜ਼ਾਂ 'ਚ ਬਹੁਤ ਵੱਡੀਆਂ ਗੱਲਾਂ ਸਰਕਾਰ ਨੂੰ ਪ੍ਰਧਾਨ ਰਾਜਵੀਰ ਕੌਰ ਨੇ ਕਹੀਆਂ। ਦੋਸਤੋ, ਮੈਨੂੰ ਇੱਕ ਗੱਲ ਬੜੀ ਯਾਦ ਆਈ, ਥੋੜੇ ਦਿਨ ਹੋਏ ਮੈਂ ਫੇਸਬੁੱਕ ਦੇ ਉੱਤੇ ਇੱਕ ਵੀਡੀਓ ਦੇਖੀ, ਇੱਕ ਬੈਗਰ, ਇੱਕ ਭਿਖਾਰੀ ਜਿਹਨੇ ਕਿ ਆਪਣੀ ਰੇਹੜੀ ਖਿੱਚਣ ਵਾਸਤੇ ਇੱਕ ਮੁਲਾਜ਼ਮ ਰੱਖਿਆ ਹੋਇਆ ਨੌ ਹਜ਼ਾਰ ਰੁਪਏ ਮਹੀਨੇ ਤੇ। ਦੋਸਤੋ, ਮੇਰੇ ਦਿਮਾਗ 'ਚ ਉਹ ਪਿਕਚਰ ਚੱਲ ਰਹੀ ਸੀ। ਉਹ ਭਿਖਾਰੀ ਦੇ ਨਾਲ ਜਦੋਂ ਗੱਲਬਾਤ ਹੋਈ ਤਾਂ ਭਿਖਾਰੀ ਨੇ ਦੱਸਿਆ ਕਿ ਆਹ ਰੇਹੜੀ ਖਿੱਚਣ ਵਾਸਤੇ ਮੈਂ ਮੁਲਾਜ਼ਮ ਰੱਖਿਆ ਤਿੰਨ ਸੌ ਰੁਪਇਆ ਡੇਲੀ ਤੇ। ਔਰ ਦੂਸਰੇ ਪਾਸੇ ਮੈਂ ਸਾਰੀਆਂ ਭੈਣਾਂ ਜਿਹੜੀਆਂ ਠੰਡ ਦੇ ਵਿੱਚ, ਹੱਡ ਚੀਰਵੀਂ ਠੰਡ 'ਚ ਆਈਆਂ ਨੇ, ਮੈਂ ਇਹਨਾਂ ਦਾ ਕੰਪੈਰੀਜ਼ਨ ਕਰ ਰਿਹਾ ਕਿ ਕਿੱਥੇ ਇੱਕ ਭਿਖਾਰੀ ਦਾ ਮੁਲਾਜ਼ਮ ਨੌ ਹਜ਼ਾਰ ਰੁਪਇਆ ਰੇਹੜੀ ਖਿੱਚਣ ਦਾ ਲੈਂਦਾ ਔਰ ਇੱਕ ਇਹ ਭੈਣਾਂ ਜਿਹੜੀਆਂ ਸਰਕਾਰ ਦਾ ਕੰਮ ਕਰਦੀਆਂ ਨੇ ਔਰ ਚੌਵੀ ਘੰਟੇ ਕਰਦੀਆਂ ਨੇ ਔਰ ਸਿਰਫ ਪੱਚੀ ਸੌ ਰੁਪਏ। ਦੋਸਤੋ, ਸੋਚਣ ਦਾ ਵਿਸ਼ਾ, ਜਾਂਚਣ ਦਾ ਵਿਸ਼ਾ ਔਰ ਇਹਦੇ ਤੇ ਗੌਰ ਕਰਨ ਦੀ ਗੱਲ ਆ। ਹੁਣ ਸਰਕਾਰ ਦੇ ਹੱਥ 'ਚ ਆ ਸਾਰਾ ਕੰਮ ਔਰ ਯੂਨੀਅਨ ਦੇ ਜਥੇਬੰਦੀ ਨੇ ਆਪਣੇ ਲਫ਼ਜ਼ਾਂ ਦੇ ਵਿੱਚ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਹੈ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.